ਸਾਚ ਨਾਮ ਆਧਾਰ ਮੇਰਾ, ਜਿਹਨੇ ਨਾਮ ਨੂੰ ਆਧਾਰ ਬਣਾਇਆ। ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣ ਕੇ ਪਿਆਰ ਕੀਤਾ ਤੇ ਆਪਣੇ ਜੀਵਨ ਵਿੱਚ ਕਮਾ ਲਿਆ ਬਚਨਾਂ ਨੂੰ। ਜਿਨ ਭੁੱਖਾਂ ਸਭ ਗਵਾਈਆਂ, ਜਿਨ ਭੁੱਖਾਂ ਸਭ ਗਵਾਈਆਂ, ਜਿਨ ਜਿਨ ਭੁੱਖਾਂ ਸਭ ਗਵਾਈਆਂ, ਜਿਨ ਭੁੱਖਾਂ ਸਭ ਗਵਾਈਆਂ। ਨਾਮ ਨਾਲ ਹੀ ਜਦੋਂ ਜੀਵਨ ਵਿੱਚ ਸਬਰ ਆਇਆ, ਸੰਤੋਖ ਆਇਆ, ਭੁੱਖਾਂ ਸਭ ਗਵਾਈਆਂ। ਹੁਣ ਜਿਹੜਾ ਇਹ ਸੰਤੋਖ ਤੇ ਸਬਰ ਹੈ, ਸਤ ਹੈ, ਜੀਵਨ ਵਿੱਚ ਆਵੇ ਕਿਵੇਂ? ਕਿਵੇਂ ਆਵੇ? ਨਾਮ ਹੀ ਬਚਨ ਹੈ, ਬਚਨ ਹੀ ਚਰਨ ਹੈ, ਚਰਨ ਹੀ ਗੁਰਬਾਣੀ ਹੈ। ਤ੍ਰਿਸ਼ਨਾ ਵੀ ਨਾਮ ਨਾਲ ਬੁਝਣੀ ਹੈ। ਜਿਵੇਂ ਅੱਗ ਪਾਣੀ ਤੋਂ ਬਿਨਾਂ ਨਹੀਂ ਨਾ ਬੁਝਦੀ। ਅੱਗ ਲੱਗ ਜਾਵੇ, ਕੱਪੜਾ ਮਾਰੀ ਚੱਲੋ, ਕੁਝ ਮਾਰੀ ਚੱਲੋ, ਦੂਜੇ ਕੱਪੜੇ ਨੂੰ ਵੀ ਫੜ ਲੈਂਦੀ ਹੈ। ਪਾਣੀ ਦੀ ਲੋੜ ਹੈ, ਫਿਰ ਅੱਗ ਬੁਝਦੀ ਹੈ। ਇੱਥੇ ਪਾਣੀ ਕੀ ਹੈ? ਸੱਚਾ ਨਾਮ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਮਹਾ ਸੰਤੋਖ ਹੋਵੈ ਗੁਰ ਬਚਨੀ, ਮਹਾ ਸੰਤੋਖ ਹੋਵੈ ਗੁਰ ਬਚਨੀ। ਪ੍ਰਭ ਸਿਉ ਲਾਗੈ ਪੂਰਨ ਧਿਆਨ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜੇ ਇਹ ਬਚਨਾਂ ਨੂੰ ਪਿਆਰ ਨਾਲ ਪੜਾਂਗੇ, ਕਮਾਵਾਂਗੇ, ਕਿਰਪਾ ਹੋਈ ਪਈ ਹੈ। ਤੇ ਜੋ ਭੁੱਖੇ ਨੇ, ਇੱਕ ਤੇ ਪਾਤਸ਼ਾਹ ਨੇ ਕਹਿਤਾ ਨਾ, ਜਿਨ ਭੁੱਖਾਂ ਸਭ ਗਵਾਈਆਂ। ਤੁਸੀਂ ਜਪ ਬਾਣੀ ਪੜ੍ਹਦੇ, ਉਹਦੇ ਵਿੱਚ ਆਉਂਦਾ ਹੈ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜਿਹੜੇ ਭੁੱਖੇ ਨੇ ਭਾਵੇਂ ਦਸ ਕਰੋੜ ਚਾਲੀ ਕਰੋੜ ਦੇ ਦੋ ਤਾਂ ਨਹੀਂ ਰੱਜਦੇ, ਪੰਜਾਹ ਕਰੋੜ ਦੇ ਦੋ ਤਾਂ ਨਹੀਂ ਰੱਜਦੇ। ਸਾਰੇ ਸੰਸਾਰ ਨੂੰ ਕਿਹਾ ਜਾਂਦਾ ਹੈ ਬ੍ਰਹਿਮੰਡ, ਅੱਗੇ ਫਿਰ ਨੌ ਖੰਡ, ਨੌ ਖੰਡਾਂ ਦੀਆਂ ਅੱਗੇ ਚੌਦਾਂ ਪੁਰੀਆਂ ਨੇ, ਸਾਰੀਆਂ ਪੁਰੀਆਂ ਦੀ ਪੰਡ ਬੰਨ੍ਹ ਕੇ ਦੇ ਦਿਓ ਭੁੱਖਿਆਂ ਨੂੰ, ਭੁੱਖੇ ਹੀ ਰਹਿਣਗੇ, ਅਜੇ ਕੁਝ ਨਹੀਂ ਮਿਲਿਆ, ਰੋਂਦੇ ਹੀ ਰਹਿਣਗੇ, ਰੋਂਦੇ ਹੀ ਰਹਿਣਗੇ ਸਦਾ। ਜਿਹਨੂੰ ਰੋਣ ਦੀ ਆਦਤ ਪੈ ਗਈ ਉਹਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਉਹਨੇ ਫੈਸਲਾ ਕੀਤਾ ਮੈਂ ਰੋਣਾ ਹੈ। ਜਿਹਨੂੰ ਆਨੰਦ ਵਿੱਚ ਰਹਿਣਾ ਆ ਗਿਆ ਉਹਨੂੰ ਕੋਈ ਦੁਖੀ ਨਹੀਂ ਕਰ ਸਕਦਾ, ਸੱਚ ਜਾਣਿਓ। ਇਸੇ ਕਰਕੇ ਭਾਈ ਸੱਚੇ ਨਾਮ ਨੂੰ ਹੀ ਆਧਾਰ ਬਣਾਓ, ਸਭ ਭੁੱਖਾਂ ਲਹਿ ਜਾਣਗੀਆਂ। ਜਿਸ ਤੇ ਕਿਰਪਾ ਹੋਗੀ ਗੁਰਸਿੱਖ ਹੈ ਜੋ ਭਾਈ, ਉਹਦੇ ਕੋਲ ਬਹੁਤ ਕੁਝ ਹੈ, ਠੀਕ ਹੈ, ਜੇ ਕੁਝ ਵੀ ਨਹੀਂ ਰਿਹਾ ਠੀਕ ਹੈ। ਤੇ ਫਿਰ ਦਿਸਦਾ ਹੈ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਕਰ ਮਨ 'ਚ ਸ਼ਾਂਤੀ ਸਦੀਵੀ ਚੜ੍ਹਦੀ ਕਲਾ ਆ ਜਾਏਗੀ। ਸੁੱਖ ਤੇ ਸ਼ਾਂਤ ਕਰਕੇ ਪ੍ਰਭੂ ਦਾ ਨਾਮ ਜੋ ਮਨ ਵਿੱਚ ਵਸ ਜਾਏਗਾ। ਜਦੋਂ ਆਪਾਂ ਭਾਈ ਤੁਰਾਂਗੇ, ਮਨ ਕਰਕੇ ਤੁਰਾਂਗੇ, ਸੱਚੇ ਨਾਮ ਨੂੰ ਪਿਆਰ ਕਰਾਂਗੇ, ਜਿਨ ਇੱਛਾ ਸਭ ਪੁਜਾਈਆਂ, ਉਦੋਂ ਕੀ ਹੋਏਗਾ ਫਿਰ? ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਜਦੋਂ ਨਾਮ ਨੂੰ ਆਧਾਰ ਬਣਾ ਲਿਆ, ਨਾਮ ਨੂੰ ਆਸਰਾ ਬਣਾ ਲਿਆ, ਇੱਕ ਪਰਮਾਤਮਾ ਤੇ ਭਰੋਸਾ ਕੀਤਾ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ। ਅਜਿਹੇ ਸਤਿਗੁਰੂ ਤੋਂ ਕੁਰਬਾਨ ਜਾਂਦਾ, ਤੀਜੇ ਪਾਤਸ਼ਾਹ ਕਹਿੰਦੇ ਨੇ, ਕਿਉਂਕਿ ਜੀਵਨ ਵਿੱਚ ਦੂਜੇ ਪਾਤਸ਼ਾਹ ਆਏ ਨਾ, ਤੇ ਅਸੀਂ ਜਿਨ੍ਹਾਂ ਨੂੰ ਪੜ੍ਹ ਰਹੇ ਹਾਂ ਅਸੀਂ ਵੀ ਕੁਰਬਾਨ ਜਾਂਦੇ ਹਾਂ। ਜਿਸ ਦੀਆਂ ਇਹ ਵਡਿਆਈਆਂ, ਜਿਸ ਦੀਆਂ ਇਹ ਵਡਿਆਈਆਂ, ਜਿਸ ਗੁਰੂ ਦੀਆਂ ਇਹ ਵਡਿਆਈਆਂ ਨੇ, ਉਹ ਭੁੱਖਾਂ ਤੋਂ ਉੱਚੇ ਉੱਠ ਕੇ, ਜਿਹੜੀਆਂ ਪਿੱਛੇ ਭੁੱਖਾਂ ਸੁਣ ਰਹੇ ਹੋ ਨਾ, ਇਹ ਭੁੱਖਾਂ ਤੋਂ ਉੱਚੇ ਉੱਠ ਕੇ ਜੀਵਨ ਵਿੱਚ ਵਿਚਰੇ, ਜ਼ਿੰਦਗੀ ਬਤੀਤ ਕੀਤੀ। ਤੁਸੀਂ ਵੀ ਇਹ ਕਿਰਪਾ ਚਾਹੁੰਦੇ ਹੋ। ਕਹੈ ਨਾਨਕ ਸੁਣੋ ਸੰਤੋ, ਕਹੈ ਨਾਨਕ ਸੁਣੋ ਸੰਤੋ, ਦੇਖੋ ਜੀ, ਜਿੱਥੇ ਵੀ ਗੁਰਬਾਣੀ 'ਚ ਨਾ ਜਿੱਥੇ ਪਿੱਛੇ ਹਾਹਾ ਲੱਗ ਜਾਂਦਾ, ਸੁਣੋ, ਹਾਹਾ ਪਿੱਛੇ ਵੇਖੋ। ਇਹ ਜਿਹੜਾ ਹਾਹੇ ਨੂੰ ਥੱਲੇ ਔਂਕੜ ਲੱਗਿਆ, ਇਹਨਾਂ ਦੇ ਅਰਥ ਨੇ। ਸੁਣੋ ਸੰਤੋ, ਬਹੁਤੇ ਸੰਤ ਜਨਾਂ ਦੀ ਗੱਲ ਹੈ, ਸਤਸੰਗੀ ਜਨਾਂ ਦੀ ਗੱਲ ਹੈ। ਹੇ ਸੰਗਤ ਕਰਨ ਵਾਲਿਓ ਗੁਰਮੁਖੋ, ਸੁਣੋ। ਕੀ ਸੁਣੋ? ਸ਼ਬਦ ਧਰੋ ਪਿਆਰੋ, ਸ਼ਬਦ ਧਰੋ ਪਿਆਰੋ। ਜਿੰਨੇ ਵੀ ਸਤਸੰਗੀ ਬੈਠੇ ਨੇ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਗੁਰਬਾਣੀ ਵਿਚਾਰੋ, ਗੁਰਬਾਣੀ ਨੂੰ ਪਿਆਰ ਕਰੋ। ਫਿਰ ਉਹਨਾਂ ਬਚਨਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਈਏ। ਇੱਕ ਇੱਕ ਕਦਮ ਤੇ ਇੱਥੇ ਗੁਰੂ ਆਵੇ, ਗੁਰੂ ਆਵੇ। ਸਾਚਾ ਨਾਮ ਮੇਰਾ ਆਧਾਰੋ, ਮਹਿਲਾ ਤੀਜਾ, ਸੱਚਾ ਨਾਮ ਹੀ ਮੇਰਾ ਆਧਾਰ ਹੈ। ਨਾ ਕੁਝ ਹੁੰਦੇ ਵੀ ਸਭ ਕੁਝ ਆ ਜਾਂਦਾ ਹੈ, ਜਿਨ ਇੱਛਾ ਸਭ ਪੁਜਾਈਆਂ। ਐਸੀ ਸਿੱਖਿਆ ਹੈ, ਐਸਾ ਗਿਆਨ ਹੈ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।